ਇੱਕ ਮਿੰਟ ਕੱਢ ਕੇ ਭਾਈ ਸਾਹਿਬ ਜੀ ਦੀ ਗੱਲ ਜ਼ਰੂਰ ਸੁਣ ਕੇ ਜਾਇਓ।
ਮੈਂ ਕਹਿੰਦਾ ਮੈਂ ਬੜੀ ਵੱਡੀ ਗਲਤੀ ਕੀਤੀ ਜਿਹੜਾ ਮੈਂ ਅਮਰੀਕਾ ਧਰਤੀ ਤੇ ਆਇਆ। ਮੈਨੂੰ ਮੇਰਾ ਦੇਸ਼ ਹੀ ਚੰਗਾ ਸੀ। ਪੁੱਛਿਆ ਵੀ ਸੰਗਤ ਕਿਉਂ ਨਹੀਂ ਆਉਂਦੀ? ਉਹ ਕਹਿੰਦੇ ਜੀ ਬਿਜ਼ੀ ਹੁੰਦੇ ਨੇ ਨਾ, ਇਸ ਕਰਕੇ ਨਹੀਂ ਆਉਂਦੀ। ਮੈਂ ਕਿਹਾ ਜਦੋਂ ਪੀਜ਼ਾ ਬਣਦਾ ਉਦੋਂ ਨਹੀਂ ਬਿਜ਼ੀ ਹੁੰਦੇ? ਜਦੋਂ ਪੀਜ਼ੇ ਦਾ ਲੰਗਰ ਚੱਲਦਾ ਤੇ ਉਦੋਂ ਠਾਠਾਂ ਮਾਰਦਾ ਰਸ਼ ਹੁੰਦਾ ਹੈ। ਮੈਂ ਤਾਂ ਸੱਚੀ ਮੁੱਚੀ ਕਹਿੰਦਾ, ਜੇ ਇਹ ਜਿਹੇ ਥਾਂ ਤੇ ਕੀਰਤਨ ਕਰਨ ਨਾਲੋਂ ਚੰਗਾ ਮੈਨੂੰ ਇੰਡੀਆ ਵਾਪਸ ਭੇਜ ਦਿਓ, ਮੈਂ ਜ਼ਿਆਦਾ ਚੰਗਾ ਖੁਸ਼ ਹਾਂ। ਇੱਕ ਬੇਨਤੀ ਮੇਰੇ ਮਨ ਵਿੱਚ ਆਈ, ਕਿਉਂਕਿ ਜਦੋਂ ਦਾ ਇਹ ਉਪਰਾਲਾ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਨੇ ਕੀਤਾ ਹੈ ਨਾ ਜੀ, ਦਾਲ ਪ੍ਰਸ਼ਾਦੇ ਵਾਲਾ, ਤੇ ਮੈਂ ਵੇਖਦਾ ਸਾਂ ਵੀ ਤਕਰੀਬਨ ਵੈਡਨਸਡੇ ਫਰਾਈਡੇ ਦਾ ਜਿਹੜਾ ਦੀਵਾਨ ਹੁੰਦਾ ਹੈ ਨਾ ਜੀ, ਜਦੋਂ ਪੀਜ਼ੇ ਦਾ ਲੰਗਰ ਚੱਲਦਾ ਤੇ ਉਦੋਂ ਠਾਠਾਂ ਮਾਰਦਾ ਰਸ਼ ਹੁੰਦਾ ਹੈ। ਪਰ ਜਦੋਂ ਤੋਂ ਦਾਲ ਪ੍ਰਸ਼ਾਦੇ ਦਾ ਜੋ ਇਹ ਸ਼ੁਰੂ ਕੀਤਾ ਉਪਰਾਲਾ, ਮੈਂ ਵੇਖਦਾ ਸੀ ਵੀ ਕੀਰਤਨ ਕਰਦੇ ਵੇਲੇ ਖਾਲੀ ਹਾਲ ਸੀ, ਤਕਰੀਬਨ 7 ਤੋਂ 8 ਪ੍ਰਾਣੀ ਹੀ ਬੈਠੇ ਹੋਣੇ ਆ।
ਬਹੁਤ ਮਾੜੀ ਗੱਲ ਹੈ।
ਮੇਰੀ ਕੁਝ ਗੱਲਾਂ ਆਪ ਜੀ ਨੂੰ ਬੜੀ ਕੌੜੀਆਂ ਲੱਗਣਗੀਆਂ, ਪਰ ਮੈਂ ਪ੍ਰਚਾਰਕ ਹਾਂ ਤੇ ਮੇਰਾ ਫਰਜ਼ ਬਣਦਾ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਇਹ ਜਿਹੜੇ ਦਿਨ ਚੱਲ ਰਹੇ ਹਨ ਕਿਹੜੇ ਦਿਨ ਹਨ।
ਸੱਚੀ ਗੱਲ।
ਜਿਨ੍ਹਾਂ ਨੇ ਸਾਡੇ ਪਿੱਛੇ ਆਪਣੇ ਪਰਿਵਾਰ ਵਾਰ ਦਿੱਤੇ, ਜਿਨ੍ਹਾਂ ਸ਼ਹੀਦਾਂ ਨੇ, ਸਾਡੇ ਗੁਰੂ ਸਾਹਿਬ ਜੀ ਨੇ ਸਰਬੰਸ ਵਾਰ ਦਿੱਤਾ, chaarsahibzaade ਸਿਰਫ ਸਾਡੀ ਖੁਸ਼ੀ ਲਈ ਵਾਰ ਦਿੱਤੇ। ਤੇ ਕੀ ਸਾਡੀ ਇੰਨੀ ਕੁ ਜ਼ਮੀਰ ਮਰ ਗਈ ਹੈ ਕਿ ਸਾਨੂੰ ਅੱਜ ਸਿਰਫ ਪੀਜ਼ਾ ਚੰਗਾ ਲੱਗਦਾ ਹੈ?
ਸਾਡੀ ਖੁਸ਼ੀ ਦੀ ਗੱਲ। ਸਹੀ ਗੱਲ ਹੈ।
ਅਸੀਂ ਸਿਰਫ ਪੀਜ਼ੇ ਜੋਗੇ ਰਹਿ ਗਏ ਹਾਂ।
ਪੀਜ਼ੇ ਜੋਗੇ ਰਹਿ ਗਏ।
ਜਿਨ੍ਹਾਂ ਨੂੰ ਮੇਰੀ ਗੱਲ ਬੁਰੀ ਲੱਗੇ ਕੋਈ ਗੱਲ ਨਹੀਂ, ਲੱਗਣੀ ਚਾਹੀਦੀ ਹੈ, ਪਰ ਸੱਚਾਈ ਇਹੀ ਹੈ, ਮਨ ਬੜਾ ਦੁਖਦਾ ਹੈ।
ਸਹੀ ਗੱਲ ਹੈ।
ਅਸੀਂ ਆਪਣਾ ਸਾਰਾ ਕੁਝ ਛੱਡ ਕੇ ਇੰਡੀਆ ਤੋਂ ਸਪੈਸ਼ਲੀ ਅਮਰੀਕਾ ਇਸ ਵਾਸਤੇ ਆਏ ਸਾਂ ਵੀ ਚਲੋ ਇੱਥੇ ਵੀ ਸੰਗਤ ਬੜੀ ਪਿਆਰ ਵਾਲੀ ਹੋਵੇਗੀ। ਪਰ ਜਦੋਂ ਆ ਕੇ ਵੇਖਿਆ ਵੀ ਇੱਥੇ ਤੇ ਖਾਲੀ ਹਾਲ ਪਏ ਨੇ, ਤੇ ਮੈਂ ਇੱਕ ਗੁਰਮੁਖ ਪਿਆਰੇ ਨੂੰ ਪੁੱਛਿਆ ਵੀ ਸੰਗਤ ਕਿਉਂ ਨਹੀਂ ਆਉਂਦੀ? ਉਹ ਕਹਿੰਦੇ ਜੀ ਬਿਜ਼ੀ ਹੁੰਦੇ ਨੇ ਨਾ, ਇਸ ਕਰਕੇ ਨਹੀਂ ਆਉਂਦੀ। ਮੈਂ ਕਿਹਾ ਜਦੋਂ ਪੀਜ਼ਾ ਬਣਦਾ ਉਦੋਂ ਨਹੀਂ ਬਿਜ਼ੀ ਹੁੰਦੇ?
ਜਦੋਂ ਪੀਜ਼ਾ ਬਣਦਾ ਉਦੋਂ ਬਿਜ਼ੀ ਨਹੀਂ ਹੁੰਦੇ। ਸਹੀ ਗੱਲ ਹੈ।
ਕਿ ਅਸੀਂ ਇੰਨੀ ਛੋਟੀ ਸੋਚ ਦੇ ਮਾਲਕ ਰਹਿ ਗਏ ਹਾਂ ਕਿ ਸਤਿਗੁਰੂ ਜੀ ਦੇ ਚਾਰ ਪੁੱਤ ਵਾਰੇ ਗਏ, ਉਹਨਾਂ ਦੀ ਯਾਦ ਵਿੱਚ ਕੁਝ ਦਿਨਾਂ ਦਾ ਜਿਹੜਾ ਇਹ ਪੰਦਰਵਾੜਾ ਸਮਾਗਮ ਚੱਲ ਰਿਹਾ ਹੈ, ਪ੍ਰਧਾਨ ਸਾਹਿਬ ਨੇ ਬੜਾ ਸੋਹਣਾ ਉਪਰਾਲਾ ਕੀਤਾ। ਇਹ ਦਾਲ ਪ੍ਰਸ਼ਾਦਾ ਇਸ ਕਰਕੇ ਚਲਾਇਆ ਗਿਆ ਸਾਨੂੰ ਫੀਲ ਹੋ ਸਕੇ। ਉਹਨਾਂ ਨੇ ਤਾਂ ਵਿਚਾਰਿਆਂ ਨੇ ਭੁੱਖਿਆਂ ਕੱਟ ਕੇ ਰਾਤਾਂ ਕੱਢੀਆਂ ਹਨ, ਅਸੀਂ ਤਾਂ ਫਿਰ ਵੀ ਪ੍ਰਸ਼ਾਦੇ ਦਾਲ ਜੋਗੇ ਹਾਂ।
ਫੀਲ ਹੋਵੇ।
ਪਰ ਸੱਚੀ ਮੁੱਚੀ ਮੈਂ ਇਹ ਸੀ ਸੋਚਦਾ ਸੀ, ਮੇਰਾ ਮਨ ਬੜਾ ਵਿਰਾਗਿਆ ਗਿਆ ਚੀਜ਼ ਸੋਚ ਕੇ ਕਿ ਬੜੀ ਵੱਡੀ ਗਲਤੀ ਕੀਤੀ ਹੈ ਜਿਹੜਾ ਮੈਂ ਇੰਡੀਆ ਛੱਡ ਕੇ ਇੱਥੇ ਆਇਆ ਹਾਂ। ਉੱਥੇ ਲੋਕਾਂ ਦੇ ਵਿੱਚ ਹਜੇ ਵੀ ਪਿਆਰ ਹੈ।
ਬਹੁਤ ਮਾੜੀ ਗੱਲ ਹੈ।
ਤੁਸੀਂ ਜਾ ਕੇ ਵੇਖੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਠਾਠਾ ਮਾਰਦਾ ਇਕੱਠ ਹੈ ਜੀ, ਧੁੰਦ ਪੈ ਰਹੀ ਹੈ ਸੰਘਣੀ, ਫਿਰ ਵੀ ਲੋਕੀ ਚੱਲੇ ਹੋਏ ਨੇ, ਦੌੜੇ ਹੋਏ ਨੇ, ਤੁਰਦੇ ਫਿਰਦੇ ਨੇ, ਗੁਰੂ ਦੇ ਦਰਸ਼ਨਾਂ ਨੂੰ ਜਾ ਰਹੇ ਹਨ। ਕਿ ਅਸੀਂ ਇੱਥੇ ਆ ਕੇ ਇੰਨੇ ਚੇਂਜ ਹੋ ਗਏ ਹਾਂ, ਸਾਡੇ ਅੰਦਰ ਉਹ ਹਵਾ ਆ ਗਈ ਹੈ ਕਿ ਅਸੀਂ ਅਮਰੀਕਾ ਆ ਗਏ ਹਾਂ ਤੇ ਸਭ ਕੁਝ ਭੁੱਲ ਜਾਈਏ, ਆਪਣਾ ਵਿਰਸਾ ਭੁੱਲ ਜਾਈਏ।
ਵਿਰਸਾ ਨਹੀਂ ਭੁੱਲਣਾ ਚਾਹੀਦਾ।
ਮਾਫ ਕਰਨਾ ਮੇਰੇ ਬੋਲ ਆਪ ਜੀ ਨੂੰ ਕੌੜੇ ਲੱਗਣਗੇ, ਪਰ ਇਹ ਸੱਚਾਈ ਹੈ, ਜੋ ਮੈਂ ਫੀਲ ਕੀਤੀ ਉਹ ਮੈਂ ਆਪ ਜੀ ਨੂੰ ਦੱਸ ਰਿਹਾ ਹਾਂ।
ਮੈਂ ਇਸ ਟਾਈਮ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਇਸ ਟਾਈਮ ਸਮਾਗਮ ਚੱਲਦੇ ਹਨ ਪੰਦਰਵਾੜਾ, ਉੱਥੇ ਕੀਰਤਨ ਕਰਦਾ ਹੋਣਾ। ਮੈਂ ਉਹ ਹਾਜ਼ਰੀ ਇੰਨੀ ਮਿਸ ਕਰ ਰਿਹਾ। ਮੈਂ ਇੱਥੇ ਬੈਠਾ, ਮੈਂ ਕਹਿੰਦਾ ਮੈਂ ਬੜੀ ਵੱਡੀ ਗਲਤੀ ਕੀਤੀ ਜਿਹੜਾ ਮੈਂ ਅਮਰੀਕਾ ਦੀ ਧਰਤੀ ਤੇ ਆਇਆ। ਪਰ ਸਾਧ ਸੰਗਤ ਜੀ, ਸੋਚ ਕੇ ਵੇਖਿਓ ਉਹਨਾਂ ਸਾਹਿਬਜ਼ਾਦਿਆਂ ਬਾਰੇ ਜਿਨ੍ਹਾਂ ਨੇ ਠੰਡੀ ਠੰਡੀ ਹਵਾਵਾਂ ਦੇ ਵਿੱਚ ਬੈਠ ਕੇ ਸਿਰਫ ਉਸ ਗੁਰੂ ਨੂੰ ਸਿਮਰਿਆ ਹੈ, ਤੇ ਸਾਡੇ ਲਈ ਅੱਜ ਸਿਰਫ ਖਾਣਾ ਪੀਣਾ ਰਹਿ ਗਿਆ ਹੈ। ਵੀ ਆਓ ਬਈ ਬਰਗਰ, ਟਿੱਕੀਆਂ, ਗੋਲ ਗੱਪੇ ਖਾ ਲਓ, ਬਸ ਇੰਨਾ ਕੁ ਜੋਗਾ ਗੁਰਦੁਆਰਾ ਰਹਿ ਗਿਆ।
ਵਾਹਿਗੁਰੂ ਵਾਹਿਗੁਰੂ।
ਸਾਨੂੰ ਤਾਂ ਇੱਕ ਇੱਕ ਦਿਨ ਰੋਜ਼ ਆਉਣਾ ਚਾਹੀਦਾ ਸਪੈਸ਼ਲ ਟਾਈਮ ਕੱਢ ਕੇ, ਕਿਉਂਕਿ ਅਸੀਂ ਉਸ ਧਰਤੀ ਤੋਂ ਦੂਰ ਬੈਠੇ ਹਾਂ ਜਿਹੜੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਕੁਰਬਾਨੀਆਂ ਦਿੱਤੀਆਂ ਹਨ। ਮੈਂ ਤਾਂ ਸੱਚੀ ਮੁੱਚੀ ਮੈਂ ਹੱਥ ਜੋੜ ਕੇ ਮਾਫੀ ਮੰਗ ਕੇ ਕਹਿਣਾ, ਮੈਂ ਬੜੀ ਵੱਡੀ ਮਿਸਟੇਕ ਕੀਤੀ ਹੈ ਕਿ ਮੈਂ ਇੱਥੇ ਆਇਆ ਹਾਂ। ਮੈਨੂੰ ਮੇਰਾ ਦੇਸ਼ ਹੀ ਚੰਗਾ ਸੀ। ਮੈਂ ਕੋਈ ਪ੍ਰਚਾਰਕ ਨਹੀਂ ਹਾਂ, ਪਰ ਮੈਂ ਹਾਲਾਤ ਦੇਖ ਕੇ ਮੇਰਾ ਮਨ ਬੜਾ ਦੁਖਿਆ। ਮੈਂ ਕਿ ਸ਼ਹੀਦੀ ਪੰਦਰਵਾੜਾ ਚੱਲਦਾ ਹੋਵੇ ਤੇ ਲੋਕੀ ਇਸ ਕਰਕੇ ਨਾ ਆਣ ਵੀ ਅੱਜ ਬਈ ਗੁਰਦੁਆਰੇ ਪੀਜ਼ਾ ਨਹੀਂ ਬਣਨਾ, ਅੱਜ ਕੱਲੀ ਮਾਵਾਂ ਦੀ ਦਾਲ ਹੀ ਬਣਨੀ ਹੈ ਤੇ ਉਹ ਹੀ ਖਾਣੀ ਪੈਣੀ ਹੈ।
ਸਹੀ ਗੱਲ ਹੈ, ਸਹੀ ਗੱਲ।
ਇਹ ਉਪਰਾਲਾ ਕਿਹੜੇ ਗੁਰੂ ਘਰ ਵਿੱਚ ਹੋ ਰਿਹਾ, ਮੈਨੂੰ ਆਪ ਜੀ ਇਹ ਦੱਸੋ। ਪ੍ਰਧਾਨ ਸਾਹਿਬ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਹੈ, ਸਗੋਂ ਸਾਨੂੰ ਇੱਥੇ ਪਹੁੰਚ ਕੇ ਇਹ ਸ਼ਾਬਾਸ਼ੀ ਲੈਣੀ ਚਾਹੀਦੀ ਵੀ ਅਸੀਂ ਗੁਰੂ ਦੇ ਪੁੱਤ ਹਾਂ, ਅਸੀਂ ਗੁਰੂ ਦੇ ਬੱਚੇ ਹਾਂ। ਇਹ ਗੁਰੂ ਗੋਬਿੰਦ ਸਿੰਘ ਦੇ ਬੱਚੇ ਹਾਂ ਜਿਹੜੇ ਪੀਜ਼ੇ ਪਿੱਛੇ ਗੁਰਦੁਆਰੇ ਨਹੀਂ ਆਉਂਦੇ। ਲੱਖ ਦੀ ਸ਼ਰਮ ਆਉਣੀ ਚਾਹੀਦੀ ਹੈ ਜੀ ਸਾਧ ਸੰਗਤ ਜੀ।
ਬਹੁਤ ਮਾੜੀ।
ਮੇਰੀ ਗੱਲ ਦਾ ਭਾਵੇਂ ਬੁਰਾ ਮਨਾਇਓ, ਪਰ ਮੈਂ ਇੱਕ ਪ੍ਰਚਾਰਕ ਹਾਂ, ਜਾਗਰੂਕ ਕਰਨਾ ਮੇਰਾ ਫਰਜ਼ ਹੈ, ਇਕੱਲਾ ਕੀਰਤਨ ਕਰਨਾ ਨਹੀਂ ਹੈ। ਕਦੇ ਸੋਚ ਕੇ ਵੇਖੀਏ, ਸੋਚ ਵਿਚਾਰ ਜ਼ਰੂਰ ਕਰੀਏ ਕਿ ਜੇ ਮੈਂ ਇਹ ਗੱਲ ਕਹੀ ਹੈ, ਇਸ ਗੱਲ ਪਿੱਛੇ ਕੋਈ ਤੱਤ ਤਾਂ ਹੋਏਗਾ ਨਾ। ਕਿ ਅਮਰੀਕਾ ਦੀ ਹਵਾਵਾਂ ਐਸੀਆਂ ਨੇ ਕਿ ਸਾਨੂੰ ਬਿਲਕੁਲ ਹੀ ਫੀਲਿੰਗ ਲੈਸ ਕਰ ਦਿੱਤਾ, ਸਿਰਫ ਪੈਸੇ ਦੀ ਦੌੜ ਲੱਗੀ ਹੈ। ਮਾਫ ਕਰਨਾ ਮੈਂ ਕੁਝ ਵੱਧ ਬੋਲ ਗਿਆ ਹੋਵਾਂ, ਪਰ ਮੈਂ ਆਪਣੇ ਦਿਲ ਦੀ ਗੱਲ ਸਾਂਝੀ ਕੀਤੀ ਹੈ, ਕਿਉਂਕਿ ਮੈਂ ਜਦੋਂ ਵੇਖਿਆ ਨਾ, ਡੀਪਲੀ ਵੇਖਿਆ, ਸੋਚਿਆ, ਵਿਚਾਰਿਆ, ਮੇਰੇ ਤੋਂ ਰਿਹਾ ਨਹੀਂ ਗਿਆ। ਮੈਨੇਜਰ ਸਾਹਿਬ ਜੀ ਨੇ ਵੀ ਬੇਨਤੀ ਕੀਤੀ ਸਵੇਰੇ ਦੀਵਾਨਾਂ ਵਿੱਚ ਕਿ ਸੰਗਤ ਨਹੀਂ ਆਈ, ਬੜੀ ਬੁਰੀ ਗੱਲ ਹੈ। ਔਰ ਇਹ ਵਾਕਈ ਬੜੀ ਬੁਰੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਐਦਾਂ ਕੌਮ ਦੇ ਭਲੇ ਨਹੀਂ ਹੋਣੇ ਜੀ। ਮਹਾਰਾਜ ਮਿਹਰ ਕਰੇ। ਮੈਂ ਤਾਂ ਸੱਚੀ ਮੁੱਚੀ ਕਹਿਣਾ, ਜੇ ਇਹ ਜਿਹੇ ਥਾਂ ਤੇ ਕੀਰਤਨ ਕਰਨ ਨਾਲੋਂ ਚੰਗਾ ਮੈਨੂੰ ਇੰਡੀਆ ਵਾਪਸ ਭੇਜ ਦਿਓ, ਮੈਂ ਜ਼ਿਆਦਾ ਚੰਗਾ ਖੁਸ਼ ਹਾਂ। ਐਨੇ ਸੋਹਣੇ ਸੋਹਣੇ ਗੁਰੂ ਕੀ ਕੀਰਤਨੀ ਆਪ ਜੀ ਦੇ ਝੋਲੀ 'ਚ ਪਏ ਹਨ। ਇਹ ਪ੍ਰਬੰਧਕਾਂ ਦਾ ਬੜਾ ਵੱਡਾ ਉਪਰਾਲਾ ਹੈ। ਇੱਕ ਜਥਾ ਸਾਂਭਣਾ ਔਖਾ ਹੋ ਜਾਂਦਾ ਜੀ, ਤਿੰਨ ਤਿੰਨ ਚਾਰ ਚਾਰ ਜਥੇ ਇਹਨਾਂ ਨੇ ਆਪ ਜੀ ਦੀ ਸੇਵਾ ਵਿਖੇ ਹਾਜ਼ਰ ਕੀਤੇ ਨੇ। ਐਸੇ ਸੁਰੀਲੇ ਸੁਰੀਲੇ ਕੀਰਤਨੀ ਆਪ ਜੀ ਨੂੰ ਬੜੀ ਪਿਆਰੀ ਮਿੱਠੀ ਬਾਣੀ ਨਾਲ ਕੀਰਤਨ ਦੀ ਸੇਵਾਵਾਂ ਕਰਦੇ ਹਨ। ਮੈਨੂੰ ਤਾਂ ਹਜੇ ਕੁਝ ਵੀ ਨਹੀਂ ਆਉਂਦਾ ਜੀ, ਮੈਂ ਤਾਂ ਜ਼ੀਰੋ ਹਾਂ। ਮੈਂ ਤਾਂ ਸੱਚਮੁੱਚ ਕਹਿਣਾ, ਪਰ ਸਿੱਖ ਦੀ ਅਸਲੀ ਡੈਫੀਨੇਸ਼ਨ ਇਹ ਹੈ ਸਿੱਖਣਾ, ਤੇ ਅਸੀਂ ਕਿਹੜੇ ਵਾਲੇ ਪਾਸੇ ਹੋਏ ਹਾਂ?
ਸਿੱਖਣਾ।
ਅਸੀਂ ਲੰਗਰਾਂ ਵਾਲੇ ਪਾਸੇ ਹੋ ਗਏ ਹਾਂ। ਮੈਨੂੰ ਮਾਫ ਕਰਨਾ, ਮੈਂ ਬੋਲ ਜ਼ਿਆਦਾ ਗਿਆ ਹੋਵਾਂਗਾ, ਪਰ ਮੇਰੀ ਗੱਲਾਂ ਸੱਚੀਆਂ ਨੇ, ਇਹ ਵਿਚਾਰਨਯੋਗ ਨੇ।
ਸਹੀ ਗੱਲ।
ਮੈਨੂੰ ਸ਼ਬਦ ਦਾ ਹੁਕਮਨਾਮਾ ਆਇਆ ਸੀ, ਦਾਨ ਦੇ ਸਾਧੂ ਕੀ ਧੂਰਾ, ਪਰ ਮੇਰਾ ਮਨ ਸੱਚੀ ਅੱਜ ਕੀਰਤਨ ਕਰਨ ਦਾ ਹੈ ਨਹੀਂ, ਮੇਰਾ ਮਨ ਭਰਿਆ ਪਿਆ ਬਹੁਤ ਜ਼ਿਆਦਾ।
ਪਰ ਚਲੋ, ਜਿੰਨਾ ਥੋੜਾ ਜਿਹਾ ਸਮਾਂ ਹੈ, ਕੋਸ਼ਿਸ਼ ਕਰਾਂਗੇ ਸਤਿਗੁਰੂ ਜੀ ਦੀ ਬਾਣੀ ਨੂੰ ਗਾਇਨ ਕਰਕੇ ਆਪਣਾ ਜੀਵਨ ਸਫਲਾ ਕਰੀਏ। ਔਰ ਮੇਰੀ ਬੇਨਤੀ ਹੈ, ਇੰਨੀ ਸੰਗਤ ਬੈਠੀ ਹੈ, ਸਾਰਿਆਂ ਨੇ ਰਲ ਕੇ ਹਾਜ਼ਰੀ ਲਵਾਣੀ, ਕੋਈ ਰਸਨਾ ਵਾਂਝੀ ਨਾ ਰਹੇ।
ਸੱਚੀ ਗੱਲ ਹੈ ਭਾਈ ਸਾਹਿਬ ਜੀ ਦੀ। ਅੱਜ ਕੱਲ੍ਹ ਤਾਂ ਲੋਕ ਕੀਰਤਨ ਵੀ ਤਾਂ ਸੁਣਨ ਆਉਂਦੇ ਨੇ ਕਿ ਪੀਜ਼ੇ ਦਾ ਲੰਗਰ ਅੱਜ ਹੈ, ਤਾਂ ਕਰਕੇ ਆਉਂਦੇ ਨੇ। ਜੇ ਸਾਦਾ ਦਾਲ ਫੁਲਕਾ ਹੋਵੇ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਗੁਰਬਾਣੀ ਕਿੱਥੇ ਉਹਨਾਂ ਨੂੰ ਚੰਗੀ ਲੱਗਦੀ ਹੈ? ਉਹ ਤਾਂ ਸਿਰਫ ਇਹ ਦੇਖਣ ਆਉਂਦੇ ਨੇ ਕਿ ਗੁਰਦੁਆਰੇ ਵਿੱਚ ਕੀ ਬਣੂਗਾ। ਬਸ ਫਿਰ ਜੇ ਚੰਗੀ ਚੀਜ਼ ਬਣੀ ਹੈ ਤਾਂ ਜਾਵਾਂਗੇ, ਨਹੀਂ ਤਾਂ ਕੀ ਲੋੜ ਹੈ ਸਾਦਾ ਦਾਲ ਫੁਲਕਾ ਖਾਣ ਦੀ, ਉਹ ਤਾਂ ਆਪਾਂ ਘਰੇ ਵੀ ਖਾ ਲਾਂਗੇ। ਇੰਨੀ ਮਾੜੀ ਸੋਚ, ਇੰਨੀ ਛੋਟੀ ਸੋਚ ਰਹਿ ਗਈ ਹੈ ਅੱਜ ਕੱਲ੍ਹ ਦੇ ਲੋਕਾਂ ਦੀ ਕਿ ਅਸੀਂ ਇੰਨੀ ਛੋਟੀ ਸੋਚ ਦੇ ਮਾਲਕ ਰਹਿ ਗਏ ਹਾਂ ਕਿ ਸਤਿਗੁਰੂ ਜੀ ਦੇ ਚਾਰ ਪੁੱਤਰ ਵਾਰੇ ਗਏ, ਉਹਨਾਂ ਦੀ ਯਾਦ ਵਿੱਚ ਬੈਠਣ ਦੀ ਥਾਂ ਤੇ ਲੋਕ ਸਿਰਫ ਇਹ ਦੇਖਣ ਆਉਂਦੇ ਨੇ ਕਿ ਲੰਗਰ ਦੇ ਵਿੱਚ ਕੀ ਬਣਿਆ। ਤੁਹਾਡੇ ਕੀ ਵਿਚਾਰ ਨੇ ਇਸ ਬਾਰੇ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।